ਪੁਰਥਲਾ ਪੁਲਿਸ ਦੇ ਵੱਲੋਂ ਇੱਕ ਗੁਪਤ ਸੂਚਨਾ ਦੇ ਆਧਾਰ 'ਤੇ ਸਾਈਬਰ ਫਰਾਡ ਗੈਂਗ ਦੇ 38 ਮੈਂਬਰਾਂ ਨੂੰ ਕਾਬੂ ਕੀਤਾ ਗਿਆ। ਫਗਵਾੜਾ ਦੇ ਨਿਜੀ ਹੋਟਲ ਤਾਜ ਵਿਲਾਸ ਚਹਲਨਗਰ ਫਗਵਾੜਾ ਦੇ ਵਿੱਚ ਰੇਡ ਹੁੰਦੀ ਹੈ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਫਰਾਡ ਕਰਨ ਦੇ ਲਈ ਇਹਨਾਂ ਦੇ ਵੱਲੋਂ ਕਈ ਇਲੈਕਟ੍ਰੋਨਿਕ ਯੂਨਿਟ ਡਿਵਾਈਸ ਵਰਤੇ ਜਾਂਦੇ ਸਨ ਤੋਂ ਉਹਨਾਂ ਨੂੰ ਵੀ ਜ਼ਬਤ ਕੀਤਾ ਗਿਆ। ਤੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਸੀਨੀਅਰ ਪੁਲਿਸ ਕਪਤਾਨ ਕਪੂਰਥਲਾ ਦਾ ਇਹ ਕਹਿਣਾ ਹੈ ਕਿ ਇਹ ਹੀ ਗੈਂਗ ਮੁੱਖ ਤੌਰ 'ਤੇ ਕੈਨੇਡਾ ਤੇ ਅਮਰੀਕਾ ਦੇ ਵਿੱਚ ਰਹਿੰਦੇ ਲੋਕਾਂ ਦੇ ਬ੍ਰਾਊਜ਼ਰਸ ਨੂੰ ਲਿੰਕ ਦੇ ਰਾਹੀਂ ਪੌਪ-ਅਪ ਸ਼ੋ ਕਰਵਾ ਕੇ ਕਲਿੱਕ ਕਰਕੇ ਉਹਨਾਂ ਦਾ ਕੰਪਿਊਟਰ ਸਿਸਟਮ ਹੈਕ ਕਰਦੇ ਸੰਤ ਤੇ ਉਹਨਾਂ ਨੂੰ ਆਪਣੇ ਇਸ ਫਰਜ਼ੀ ਵਾਰੇ ਦੇ ਵਿੱਚ ਫਸਾਉਂਦੇ ਸੰਤ ਬਾਅਦ ਵਿੱਚ ਬਲੈਕਮੇਲ ਕਰਕੇ ਲੱਖਾਂ ਦੀ ਠੱਗੀ ਮਾਰੀ ਜਾਂਦੀ ਸੀ ਬਿਟਕੋਇਨ ਵਰਗੀਆਂ ਕੰਪਨੀਆਂ ਦੇ ਵਿੱਚ ਟ੍ਰਾਂਸਫਰ ਕਰਨ ਦੇ ਹਵਾਲੇ ਦੇ ਜ਼ਰੀਏ ਵੀ 파ਰਟੀ ਕਈ ਲੋਕਾਂ ਦੇ ਨਾਂ ਵੱਲੋਂ ਠੱਗੀਆਂ ਮਾਰੀਆਂ ਗਈਆਂ ਤੇਨਾਂ ਦੇ ਵੱਲੋਂ ਆਨਲਾਈਨ ਜੋਬ ਕੰਸਲਟੈਂਸ ਦੀ ਦੀ ਰਿਕਵੈਸਟ ਪਾਈ ਜਾਂਦੀ ਸੀ ਜੋ ਕਿ ਦਿੱਲੀ ਤੇ ਗੁਰਕਾਉਂਦੇ ਵਿੱਚ ਦਫ਼ਤਰਾਂ ਦੇ ਵਿੱਚ ਪੜੇ ਲਿਖੇ ਲੋਕਾਂ ਨੂੰ ਤੀ 35000 ਤਨਖਾਹ ਦੇਣ ਦੇ ਆਫਰ ਵੀ ਨਿੱਤੇ ਜਾਂਦੇ ਸਨ ਇਹਨਾਂ ਦੇ ਖਿਲਾਫ ਕਾਰਵਾਈ ਕਰਦਿਆਂ ਹੋਇਆਂ 40 ਲੈਪਟਾਪ ਇਸ ਦੇ ਨਾਲ ਹੀ 67 ਮੋਬਾਈਲ ਫੋਨ ਤਦਾਸ ਲੱਖ 3 ਲਗਤੀ ਜਿਹੜੀ ਉਹ ਵੀ ਬਰਾਮਦ ਹੋਈ ਹੈ ਤੇ ਅਗਲੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਲੜਾਈ ਦੇ ਵਿੱਚ ਉਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਿਹਦੇ ਵਿੱਚ ਕਪੂਰਥਲਾ ਦੇ ਵਿੱਚ ਫਗਵਾੜੇ ਸ਼ਹਿਰ ਦੇ ਵਿੱਚ ਇੱਕ ਵੱਡਾ ਸਾਈਬਰ ਕ੍ਰਾਈਮ ਸਿੰਡੀਕੇਟ ਬਸਟ ਕੀਤਾ ਗਿਆ ਤੇ ਉਹਨਾਂ ਵੱਲੋਂ ਉਹਨਾਂ ਕੋਲੋਂ ਬਹੁਤ ਵੱਡੇ ਪੱਧਰ ਤੇ ਰਿਕਵਰੀਜ਼ ਹੋਈਆਂ 18 ਸਤੰਬਰ ਦੀ ਰਾਤ ਨੂੰ ਸਾਨੂੰ ਇੱਕ ਖੁਫੀਆ ਇਤਲਾ ਮਿਲੀ ਸੀ ਕਿ ਫਗਵਾੜਾ ਏਰੀਆ ਦੇ ਤਾਜ਼ਪਿਲਾ ਦੇ ਵਿੱਚ ਇੱਕ ਵੱਡੇ ਪੱਧਰ ਤੇ ਸਾਈਬਰ ਫਰਾਡ ਰੈਕਟ ਜਿਹੜਾ ਕੰਮ ਕਰ ਰਿਹਾ ਜੋ ਕਿ ਭੋਲੇ-ਪਾਲੇ ਲੋਕਾਂ ਨੂੰ ਸਾਈਬਰ ਫਰਾਡ ਦਾ ਸ਼ਿਕਾਰ ਬਣਾਉਂਦਾ ਤੁਰੰਤ ਇਹਤੇ ਕਾਰਵਾਈ ਕਰਦੇ ਹੋਏ ਫਕਵਕ ਪੁਲਿਸ ਟੀਮਾਂ ਡੀਐਸਪੀ ਸਿਟੀ ਸਿਟੀ ਫਗਵਾੜਾ ਐਸਐਚਓ ਫਾਈਬਰ ਕ੍ਰਾਈਮ ਕਪੂਰਥਲਾ ਐਸ ਐਚਓ ਸਿਟੀ ਫਗਵਾੜਾ ਤੇ ਹੋਰ ਪੁਲਿਸ ਕਰਮੀ ਤੁਰੰਤ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜਿਹੜਾ ਪ੍ਰਮਾਈਸ ਚੈੱਕ ਕੀਤਾ ਚੈੱਕ ਕਰਨ ਤੇ ਪਾਇਆ ਗਿਆ ਕਿ ਬਹੁਤ ਵੱਡੀ ਤਾਦਾਦ ਦੇ ਲੋਕ ਲੈਪਟਾਪ ਕੰਪਿਊਟਰ ਦੇ ਉੱਤੇ ਬੜੀ ਹੀ ਸਸਪੀਸ਼ੀਅਸ ਜਿਹੜੇ ਐਕਟੀਵਿਟੀਜ਼ ਕਰ ਰਹੇ ਸੀ ਉਹਨਾਂ ਦੀ ਮੋੜਲੀ ਪੁੱਛ ਗਿਸ਼ ਤੋਂ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਵੱਲੋਂ ਇੱਕ ਵੱਡੇ ਪੱਧਰ ਦਾ ਸਾਈਬਰ ਫਰਾਡ ਰੈਕਟ ਮੌਕੇ ਤੇ ਚਲਾਇਆ ਜਾ ਰਿਹਾ ਸੀਗਾ ਔਰ ਇਹ ਮੇ ਤੁਰੰਤ ਜਿਹੜੀ ਕਾਰਵਾਈ ਕਰਦੇ ਹੋਏ ਜਿਹੜੇ 38 ਲੋਕਾਂ ਨੂੰ ਜਿਹੜਾ ਰੌਂਡਾ ਪੀਤਾ ਗਿਆ ਤੁਰੰਤ ਹੀ ਮੌਕੇ ਤੇ ਜਿਹੜੀ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਧਾਰਾਵਾਂ 111 ਬੀ ਐਨ ਐਸ ਜੋ ਕਿ ਆਰਗੇਨਾਈਜ਼ਡ ਕਰਾਈਮ ਦੀ ਸਖਤ ਧਾਰਾ ਹੈ ਇਹਦੇ ਨਾਲ 318 4 ਬੀ ਐਨ ਐਸ ਜੋ ਕਿ ਚੀਟਿੰਗ ਦੀ ਧਾਰਾ ਹੈਗੀ ਹੈ ਇਹਦੇ ਨਾਲ 66 ਸੀ ਤੇ 66 ਬੀ ਆਈਟੀ ਐਕਟ ਜੋ ਕਿ ਇਮਪਰਸੋਨੇਸ਼ਨ ਤੇ ਆਇਡੈਂਟੀਟੀ ਥੈਫਟ ਨੂੰ ਲੇਟ ਕਰਦੀ ਹੈ ਉਹਦੇ ਤਹਿਤ ਅਥਾਣਾ ਸਾਈਬਰ ਕ੍ਰਾਈਮ ਕਪੂਰਥਲਾ ਦੇ ਵਿੱਚ ਮਕਦਮਾ ਦਰਜ ਕਰਕੇ 38 ਦੋਸ਼ੀਆਂ ਦੀ ਜਿਹੜੀ ਅਰੈਸਟ ਪਾਈ ਗਈ ਹੈ ਮੁੱਢਲੀ ਪੁਛਗਛstra ਇਕਲ ਸਾਹਮਣੇ ਆਈ ਹੈ ਕਿ ਜਿਹੜੇ ਸਾਈਬਰ ਫਰੌਡਸਟਰ ਸੀਗੇ ਇਹ ਬਾਹਰਲੇ ਮੁਲਕਾਂ ਤੇ ਖਾਸ ਕਰਕੇ ਜਿਹੜਾ ਅਮਰੀਕਾ ਤੇ ਕੈਨੇਡਾ ਦੇ ਜਿਹੜੇ ਭੋਲੇ-ਪਾਲੇ ਮਾਸੂਮ ਹੈ ਉਹਨਾਂ ਨੂੰ ਆਨਲਾਈਨ ਜਿਹੜਾ ਫਰੌਡ ਕਰਕੇ ਆਪਣੇ ਚਾਂਚੇ ਦੇ ਉੱਪ ਚਾਹੰਦੇ ਸੀ ਤੇ ਉਹਨਾਂ ਕੋਲੋਂ ਜਿਹੜੇ ਪੈਸੇ ਦੀ ਜਿਹੜੀ ਠੱਗੀ ਮਾਰਦੇ ਸੀ ਇਹਨਾਂ ਦੇ ਕੰਮ ਕਰਨ ਦਾ ਤਰੀਕਾ ਸੀਗਾ ਕਿ ਇਹ ਆ ਲੋਕਾਂ ਦੇ ਫੋਨ ਤੇ ਤੇ ਜਾਂ ਉਹਨਾਂ ਦੇ ਲੈਪਟਾਪ ਦੇ ਉੱਤੇ ਜਾਂ ਕੰਪਿਊਟਰ ਦੇ ਉੱਤੇ ਇੱਕ ਪਾਪਅਪ ਲਿੰਕ ਜਨਰੇਟ ਕਰਦੇ ਸੀ ਜਿਹਨੂੰ ਕਲਿੱਕ ਕਰਨ ਤੇ ਇੱਕ ਇਹਨਾਂ ਨੂੰ ਡਰਾਇਆ ਜਾਂਦਾ ਸੀ ਕਿ ਤੁਹਾਡੇ ਕੰਪਿਊਟਰ ਕਰਪਟ ਹੋ ਗਿਆ ਹੈ ਜਾਂ ਇੱਥੇ ਵਾਇਰਸ ਆ ਗਿਆ ਹੈ ਤੇ ਕਲਿੱਕ ਕਰਦੇ ਹੀ ਉਹਨਾਂ ਦੀ ਕਾਲ ਜਿਹੜੀ ਟੋਲ ਫਰੀ ਨੰਬਰ ਰਾਹੀਂ ਅਤੇ ਫਗਵਾੜਾ ਕਾਲ ਸੈਂਟਰ ਚ ਆਉਂਦੀ ਸੀ ਤੇ ਇਹਲਾ ਵੱਲੋਂ ਉਹਨਾਂ ਨੂੰ ਗਾਈਡ ਕੀਤਾ ਜਾਂਦਾ ਸੀ ਕਿ ਆਪਣੀ ਫੋਨ ਦੀ ਜਾਂ ਲੈਪਟਾਪ ਦੀ ਸਕਰੀਨ ਸਕਰੀਨ ਮਿਰਰਿੰਗ ਕਰੋ ਬਾਡੇ ਕਿਹਾ ਹੋਇਆ software install ਕਰੋ ਤੇ ਉਹਦੇ ਹੀ ਆਧਾਰ ਤੇ ਅੱਗੇ ਇਹਨਾਂ ਦੀ ਜਿਹੜੀ ਆਈਡੈਂਟੀਟੀ ਤੋਂ ਆ ਜਿਹੜਾ ਡੇਟਾ ਚੋਰੀ ਕਰਕੇ ਸਾਈਬਰ ਠੱਗੀ ਜਿਹੜਾ ਲੋਕਾਂ ਤੋਂ ਮਾਰੀ ਜਾਂਦੀ ਸੀ ਜਿਹੜੀ ਇਹ ਠੱਗੀ ਮਾਰਨ ਉਪਰੰਤ ਜੋ ਪੈਸੇ ਆਉਂਦੇ ਸੀ ਉਹਨਾਂ ਨੂੰ ਇਹ ਬਿਟਕੋਇਨ ਦੇ ਵਿੱਚ ਕਨਵਰਟ ਕਰਕੇ ਆਪਣੀ ਜਿਹੜੀ ਫਰਦਰ ट्रांजੈਕਸ਼ਨਸ ਕਰਦੇ ਸੀਗੇ ਤੇ ਜੋ ਵੀ ਆਪਰੇਸ਼ਨਲ ਇਹਨਾਂ ਨੂੰ ਇੱਥੇ ਖਰਚੇ ਦੀ ਲੋਡ ਪੈਂਦੀ ਸੀ ਤੇ ਜਿਹੜੀ ਤਨਖਾਹਾਂ ਦੀ ਲੋਡ ਪੈਂਦੀ ਸੀ ਉਹ ਹਵਾਲਾ ट्रांजैक्शन ਦੇ थ्रू ਆ ਇਥੇ ਜਿਹੜਾ ਇਥੇ ਕਰਮੀਆਂ ਨੂੰ ਜਿਹੜਾ ਉਹ ਦਿੱਤੀ ਜਾਂਦੀ ਸੀ ਜਿਹੜਾ ਇਹ 38 ਦੋਸ਼ੀ ਜਿਹੜੇ ਅਸੀਂ ਅਰੈਸਟ ਕੀਤੇ ਐ ਉਹਦੇ ਵਿੱਚੋਂ ਮੈਜੋਰਟੀ ਲੋਕ ਜਿਹੜੇ ਜਿਹੜੇ ਬਾਹਰਲੇ ਸਟੇਟ ਦੇ ਜਿਹੜੇ ਐਨਸੀਆਰ ਰੀਜਨ ਤੇ ਹੈਗੇ ਆ ਜਿਨ੍ਹਾਂ ਨੂੰ ਇੱਕ ਜੋਬ ਰਿਕਰੂਟਮੈਂਟ ਏਜੰਸੀ ਜੋ ਕਿ ਕਰੋਲ ਬਾਗ ਬੇਸਡ ਦਿੱਲੀ ਬੇਸਡ ਹੈਗੀ ਹੈ ਉਹਨਾਂ ਵੱਲੋਂ ਇਹਨਾਂ ਦੀ ਐਜੂਕੇਸ਼ਨਲ ਬੈਕਗਰਾਉਂਡ ਦੇਖਦੇ ਹੋਏ ਅਤੇ ਅੰਗਰੇਜ਼ੀ ਭਾਸ਼ਾ ਦਾ ਜਿਹੜਾ ਜਿਨ੍ਹਾਂ ਨੂੰ ਆਉਂਦੀ ਹੈ ਉਹ ਵੇਖਦੇ ਹੋਏ ਇਹਨਾਂ ਨੂੰ ਇਹ ਨੌਕਰੀ ਦਿੱਤੀ ਗਈ ਹੈ ਜਿਹਦੀ ਤਨਖਾਹ ਇਹਨਾਂ ਵੱਲੋਂ ਤਕਰੀਬਨ 35000 ਤੋਂ 50000 ਰੁਪਏ ਮਹੀਨੇ ਇਹਨਾਂ ਨੂੰ ਦਿੱਤੀ ਜਾ ਰਹੀ ਸੀ ਤੇ ਜਿਹੜਾ ਇਹ ਸਾਈਬਰ ਕ੍ਰਾਈਮ ਸਿੰਡੀਕੇਟ ਜਿਹੜਾ ਚਲਾ ਰਹੇ ਸੀ ਤਕਰੀਬਨ 15 ਤੋਂ 20 ਲੱਖ ਰੁਪਏ ਇਹ ਦਿਨ ਦਾ ਜਿਹੜਾ ਇਹ ट्रांजैक्शन ਜੋ ਕਿ ਸਾਨੂੰ ਮੁੱਢਲੀ ਪੁਝੇ ਦੇ ਸਾਹਮਣੇ ਆਇਆ ਉਹ ਕਰ ਰਹੇ ਸੀਗੇ ਇਸ ਤੋਂ ਇਲਾਵਾ ਬੜਾ ਹੀ ਕੰਟਰੋਲਡ ਵੇਚ ਜਿਹੜਾ ਇਹ ਆਪਣਾ ਕੰਮ ਕਰਦੇ ਸੀ ਜਿਹਦੇ ਵਿੱਚ ਮੇਨਟੇਨੈਂਸ ਲਈ ਵੱਖਰੇ ਲੋਕ ਸੀਗੇ ਆ ਟ੍ਰੇਨਿੰਗ ਦੇ ਲਈ ਇਹਨਾਂ ਨੇ ਵੱਖਰੇ ਲੋਕ ਲੱਗੇ ਸੀ ਆਪਰੇਸ਼ਨ ਚਲਾਉਣ ਲਈ ਵੱਖਰੇ ਲੋਕ ਰੱਖੇ ਸੀ ਅਤੇ ਜਿਹੜਾ ਹਵਾਲਾ ਟ੍ਰਾਂਜੈਕਸ਼ਨ ਦੇ ਥਰੂ ਜੋ ਵੀ ਫਾਈਨੈਂਸਿਸ ਸੀਗੇ ਉਹਦੇ ਲਈ ਵੀ ਇਹਨਾਂ ਨੇ ਵੱਖਰੇ ਲੋਕ ਰੱਖੇ ਸੀ ਪੁੱਲ ਸਾਡੇ ਕੋਲੋਂ ਜਿਹੜੀ ਬਰਾਮਦਗੀ ਹੋਈ ਹੈ ਬਹੁਤ ਵੱਡੀ ਮਾਤਰਾ 'ਚ ਜਿਹੜੇ ਅਸੀਂ 40 ਲੈਪਟਾਪ ਇਹਨਾਂ ਕੋਲੋਂ ਮੌਕੇ ਤੋਂ ਹੀ ਅਸੀਂ ਬਰਾਮਦ ਕੀਤੇ ਆ ਇਹਨਾਂ ਕੋਲੋਂ ਅਸੀਂ 67 ਮੋਬਾਈਲ ਫੋਨ ਵੀ ਜਿਹੜੇ ਥਰੂ ਇਹ ਜਿਹੜੀ ਕਾਲ ਫੀ ਨੰਬਰ ਰਾਹੀਂ ਲੋਕਾਂ ਨੂੰ ਕਾਲ ਕਰਕੇ ਉਹਨਾਂ ਨੂੰ ਠੱਗਦੇ ਸੀ ਉਹ ਰਿਕਵਰ ਕੀਤੇ ਆ ਅਤੇ ਮੌਕੇ ਤੋਂ 10 ਲੱਖ ਰੁਪਏ ਜਿਹੜੀ ਨਜਾਇਜ਼ ਸਸਪੈਕਟਿਡ ਹਵਾਲਾ ਮਨੀ ਹੈ ਉਹ ਵੀ ਅਸੀਂ ਰਿਕਵਰ ਕੀਤੀ ਹੈ ਫਰਦਰ ਪੁਸ਼ਕਿਸ਼ ਅਤੇ ਹੋਰ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਫੋਰੈਂਸਿਕ ਐਗਜ਼ਾਮੀਨੇਸ਼ਨ ਜਿਹੜੇ ਲੈਪਟਾਪਸ ਦਾ ਮੋਬਾਈਲ ਫੋਨਸ ਦਾ ਕਰਾਇਆ ਜਾ ਰਿਹਾ ਹੈ ਕਿ ਇਹਦੇ ਕਿਹੜੇ ਸੌਫਟਵੇਅਰs ਹੈਗੇ ਆ ਕਿਹੜੇ ਕਿਹੜੇ ਲੋਕਾਂ ਤੋਂ ਠੱਗੀ ਇਹਨਾਂ ਨੇ ਮਾਰੀ ਹੈ ਇਸ ਅਮਾਉਂਟ ਦੀ ਇਹਨਾਂ ਨੇ ਮਾਰੀ ਹੈ ਇਸ ਤੋਂ ਇਲਾਵਾ ਚਾਰ ਦੋਸ਼ੀ ਅਸੀਂ ਹੋਰ ਆਈਡੈਂਟੀਫਾਈ ਕਰ ਲਏ ਹੈਗੇ ਆ ਤੇ ਵੱਖ-ਵੱਖ ਟੀਮਾਂ ਅਸੀਂ ਬਣਾ ਕੇ ਆ ਜਿਹੜੇ ਵੱਖ-ਵੱਖ ਸਾਡੇ ਦੇਸ਼ ਤੇ ਸੂਬੇ ਹੈਗੇ ਆ ਉੱਥੇ ਅਸੀਂ ਰਵਾਨਾ ਕਰ ਰਹੇ ਆ ਤਾਂ ਜੋ ਛੇਤੀ-ਛੇਤੀ ਜਿਹੜੀ ਪੂਰੀ ਇਹ ਲਿੰਕ ਨੂੰ ਅਸੀਂ ਤੋੜ ਸਕੀਏ